मान्युक सरदार प्रवर सिंह मान साहब पंजाब ਦੇ ਜਿਹੜੇ ਸੀਐਮ ਸਾਹਿਬ ਨੇ ਸਾਡੇ ਉਹਨਾਂ ਨੇ ਇੱਕ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਸ਼ੁਰੂ ਕੀਤਾ ਹੈ ਉਹਦੇ ਤਹਿਤ ਅੱਜ ਜਿਹੜੇ ਨੌਜਵਾਨਾਂ ਨੇ ਇੱਕ ਬਹੁਤ ਵੱਡੀ ਨਸ਼ਿਆਂ ਵਿਰੁੱਧ ਰੈਲੀ ਕੱਢਣੀ ਹੈ ਉਹਦੇ ਵਿੱਚ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਸਾਡੇ ਚੇਅਰਮੈਨ ਸਾਹਿਬ ਹੋਰ ਬਹੁਤ ਸਾਰੇ ਆਗੂ ਜਖਵਾਲੀ ਤੋਂ ਸਾਡੇ ਜਿੰਦਰਵੀਰ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਰਹੇ ਨੇ ਬਹੁਤ ਸਾਰੇ ਸਰਪੰਚ ਸਾਹਿਬਾਨ ਆਦਿਕ ਤੁਸੀਂ ਦੇਖਿਆ ਨੌਜਵਾਨਾਂ ਦਾ ਬਹੁਤ ਵੱਡਾ ਕਾਫਲਾ ਦਿਲਪ੍ਰੀਤ ਸਿੰਘ ਪੱਟੀ ਉਹਨਾਂ ਦੇ ਇਕਵਾਈ ਦੇ ਵਿੱਚ ਅੱਜ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ ਕਿਉਂਕਿ ਨੌਜਵਾਨਾਂ ਦੇ ਵਿੱਚ ਹੀ ਜਿਹੜਾ ਇਹ ਨਸ਼ਿਆਂ ਦਾ ਜਿਹੜਾ ਜਰਾ ਰੁਝਾਨ ਸੀ ਔਰ ਨੌਜਵਾਨ ਹੀ ਅੱਜ ਨਸ਼ਿਆਂ ਵਿਰੁੱਧ ਖੜੇ ਹੋਏ ਨੇ ਸੋ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਜੋ ਬਹੁਤ ਵਧੀਆ ਅੱਜ ਇਹ ਕੰਮ ਕੀਤਾ ਤੇ ਨੌਜਵਾਨ ਜਿਹੜੇ ਸਾਡੇ ਭਟਕ ਗਏ ਕੁਝ ਸਾਡੇ ਬੱਚੇ ਉਹਨਾਂ ਨੂੰ ਅੱਜ ਸੇਧ ਮਿਲੂਗੀ ਕਿ ਅਸੀਂ ਨਸ਼ੇ ਨਹੀਂ ਕਰਨਾ ਔਰ ਅਸੀਂ ਜਿਹੜੇ ਨੌਜਵਾਨ ਨਸ਼ੇ ਕਰਦੇ ਆ ਇਹ ਜਿਨ੍ਹਾਂ ਨੂੰ ਗਲਤ ਤਰੀਕੇ ਨਾਲ ਨਸ਼ੇ ਤੇ ਲਾਇਆ ਉਹਨਾਂ ਦਾ ਅਸੀਂ ਇਲਾਜ ਕਰਾਵਾਂਗੇ ਔਰ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਤੇ ਕੇਸ ਵੀ ਚਲਾਵਾਂਗੇ ਗੋਲੀਆਂ ਵੀ ਚਲਾਵਾਂਗੇ ਉਹਨਾਂ ਦੇ ਘਰ ਵੀ ਟਾਵਾਂਗੇ ਕੋਈ ਰਹਿਤ ਨਹੀਂ ਉਹਨਾਂ ਲਈ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਤਾਂ ਹੀ ਬਣਾਵਾਂਗੇ ਜੇ ਨਸ਼ਿਆਂ ਦੇ ਸਦਗਰਾਂ ਨੂੰ ਜੇਲ੍ਹ ਦੇ ਅੰਦਰ ਰੱਖਾਂਗੇ ਹਕੂਮਤ ਜੀ ਭਗਵੰਤ ਮਾਨ ਨੇ ਬਹੁਤ ਵੱਡਾ ਕਦਮ ਇਹ ਨਸ਼ਿਆਂ ਦੇ ਖਿਲਾਫ ਚੁੱਕਿਆ ਉਹ ਬੜਾ ਬੜਾ ਸਲਾਘਾਯੋਗ ਕਦਮ ਹੈ ਤੇ ਜਦੋਂ ਦੀ ਗਵਰਨਮੈਂਟ ਬਣੀ ਹੈ 3 ਸਾਲ ਦੇ ਕਰੀਬ ਗਵਰਨਮੈਂਟ ਤੋਂ ਬਣੀ ਹੋਈ ਹੈ ਕਿੰਨ ਸਾਲ ਦੇ ਵਿੱਚ ਜੇ ਨਸ਼ਾ ਤਸਕਰ ਸੀ ਉਹ ਭੱਜੇ ਵੀ ਨੇ ਤੇ ਨਸ਼ਾ ਪੰਜਾਬ 'ਚ ਘੱਟ ਵੀ ਹੋਇਆ ਪਰ ਜਿਵੇਂ ਅੱਜ ਸਾਡੇ ਇਤੋਂ ਦੇ ਐਮਐਲਏ ਰਾਏ ਸਾਹਿਬ ਸਾਡੇ ਜ਼ਿਲ੍ਹਾ ਪ੍ਰਤਖਸ਼ੂ ਸਾਹਿਬ ਜੋਖਾਇੀ ਸਾਹਿਬ ਸਾਡੇ ਚੇਅਰਮੈਨ ਗਰਮੀਲ ਜੀ ਤੇ ਸਾਡੇ ਨੌਜਵਾਨ ਵੀਰ ਚੇਅਰਮੈਨ ਸਾਡੇ ਤੇ ਅੱਜ ਚੇਚੇ ਤੌਰ ਤੇ ਸਾਡੇ ਯੂਥ ਦੇ ਦਿਲਪ੍ਰੀਤ ਪੱਟੀ ਜੀ ਜਿਨ੍ਹਾਂ ਨੇ ਅੱਜ ਸਾਰਾ ਯੂਥ ਇਕੱਠਾ ਕਰਕੇ ਅੱਜ ਦੇ जी असि नशे के खिलाफ रैली क्डन जा रहे हैं तो बड़ा वो गल जिमेंसा बोल के गए हैं अच्छ नौजवान ही जो है यंग अठारह साल तो लेके जो पैंती साल नौजवान है अच्छी नशे के दे खिलाफ खड़े हो गए तो ये देख रहे हो अ सारे पिछले देखो नौजवान सारे अज नशे खिलाफ रैली कर रहे हैं तो बहुत बड़ा वही गल है जिम्मे अगर मुख्यमंत्री साहब ने कदम चुक सारे नौजवान नौजवान भी सब जागरूक हो गए हैं ਵੀ ਆਉਣਾ ਲੈ ਟੈਂਪਸ ਅਸੀਂ ਘਰ ਘਰ ਜਾ ਕੇ ਨਸ਼ਾ ਸਾਡਾ ਨੌਜਵਾਨ ਕਰ ਰਿਹਾ ਉਹਨੂੰ ਕਿਸ ਤਰੀਕੇ ਰੋਕਿਆ ਜਾਵੇ ਜੇ ਜੋ ਨਹੀਂ ਰੁਕਦਾ ਉਹਤੇ ਚੰਗੀ ਤਰ੍ਹਾਂ ਜਿਹੜੀ ਕਾਨੂੰਨੀ ਕਾਰਵਾਈ ਹੋ ਸਕੇ ਤਾਂ ਕਿ ਉਹ ਆਪ ਦਾ ਨਸ਼ਾ ਛੱਡ ਸਕੇ ਮੈਂ ਥੋੜੇ ਨੌਜਵਾਨਾਂ ਦਾ ਤੇ ਚੇਚੇ ਤੋਂ ਐਮ ਐਲ ਏ ਸਾਹਿਬ ਦਾ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਬਲਾਕ ਸੰਭਾ ਮੈਂਬਰ ਕੌਂਸਲ ਸਰਵਨ ਨੌਜਵਾਨ ਜਿਵੇਂ ਦਿਲਪੀਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਪੂਰੀ ਗਲੀ ਅੱਜ ਇਕੱਠੀ ਕਰਕੇ ਇਕ ਸ੍ਰੀ ਫਤੇਗੜ ਸਾਹਿਬ ਇਤਿਹਾਸਿਕ ਧਰਤੀ ਤੇ ਆਪਾਂ ਅੱਜ ਇੱਥੋਂ ਲੈ ਕੇ 2 ਕਿਲੋਮੀਟਰ ਦੇ ਕਿਨਾਰੇ ਅਸੀਂ ਸਾਰੇ ਤੁਰਾਂਗੇ ਤੇ ਉਹਦੇ ਵਿੱਚ ਇਹ ਇੱਕ ਸੰਦੇਸ਼ ਦੇਣਾ ਵੀ ਆਪਾਂ ਨਸ਼ਾ ਪੰਜਾਬ ਚੋਂ ਖਤਮ ਕਰਨਾ ਬਹੁਤ ਧੰਨਵਾਦ ਵੈਗੁਰਜ ਜੀ ਦਾ ਖਾਲਸਾ ਵੈਗੁਰਜ ਜੀ ਕੀ ਫਤਿਹ ਆਹ ਸ੍ਰੀ ਵੈਗੁਰਜ ਜੀ ਕੀ ਫਤਿਹ ਅੱਜ ਅਸੀਂ ਸ੍ਰੀ ਫਤੇਗੜ ਸਾਹਿਬ ਵਿਖੇ ਐਮ ਐਲ ਏ ਸਰਦਾਰ ਲਖਮੀਰ ਸਿੰਘ ਰਾਏ ਜੀ ਗੁਰਪ੍ਰੀਤ ਸਿੰਘ ਜੀ ਪੀ ਜੀ ਐਕਸ ਐਮ ਐਲ ਏ ਬਸੀ ਪਠਾਣਾ ਅੱਜ ਅਸੀਂ ਸਾਰੇ ਯੂਥ ਦੇ ਸਾਰੇ ਸਾਡੇ ਭਰਾ ਵੀਰ ਇਕੱਠੇ ਹੋਏ ਆ ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਇੱਕ ਜੁੱਧ ਨਸ਼ੇ ਵਿਰੁੱਧ ਇਹ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ ਤੇ ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛੱਡਣਾ ਚਾਹੀਦਾ ਤੇ ਮੈਂ ਸਾਰਿਆਂ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਆਪਾਂ ਇਕੱਠੇ ਹੋ ਕੇ ਇਸ ਨਸ਼ੇ ਨੂੰ ਜੜ ਤੋਂ ਖਤਮ ਕਰੀਏ ਆਓ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ